ਅੱਛਾ ਠੀਕ ਹੈ, ਆਪਣੇ Harnek Singh ਜੀ, ਆਪਾਂ ਤੁਹਾਡੀਆਂ ਸਾਰੀਆਂ ਗੱਲਾਂ ਸੁਣੀਆਂ ਜੀ।
ਹੂੰ।
ਚਲੋ ਹਾਂਜੀ, ਤੁਸੀਂ ਆਪਣਾ ਗੱਲਾਂ ਕਰਦੇ ਸੀ ਜੋ ਵੀ ਇਹਨਾਂ ਦੇ ਬਾਰੇ, ਆਪਣੇ ਟਕਸਾਲੀਆਂ ਦੇ ਬਾਰੇ ਜਾਂ ਜੋ ਵੀ ਸਰੋਤਿਆਂ ਦੇ ਬਾਰੇ,
ਹੂੰ।
ਤੇ ਆਪਣੇ ਜਿਹੜੇ ਵੀ ਹੈਗੇ ਉੱਥੇ ਆਪਣੇ ਤੇ ਪੰਜਾਬ ਦੇ ਬਾਰੇ ਤੁਹਾਡਾ ਕੀ ਖਿਆਲ ਆ ਜੀ? ਉੱਥੇ ਆਪਣਾ ਨਸ਼ਾ ਬਹੁਤ ਵੱਧ ਰਿਹਾ ਜੋ ਵੀ, ਉਹਦੇ ਬਾਰੇ ਤੁਹਾਡਾ ਕੀ ਸੰਘਰਸ਼ ਆ?
ਤੁਸੀਂ ਕਿਹੜੀ ਕਿਹੜੀ ਥਾਂ ਤੋਂ ਬੋਲਦੇ?
ਮੈਂ ਤੁਹਾਨੂੰ ਕੈਨੇਡਾ ਤੋਂ ਬੋਲਦਾ ਜੀ।
ਕੈਨੇਡਾ। ਆਪਣੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ?
ਮੈਨੂੰ ਤਾਂ ਵੀਹ ਸਾਲ ਹੋ ਗਏ ਜੀ।
ਓਕੇ, ਤੁਹਾਡੇ ਕੈਨੇਡਾ ਦੇ ਵਿੱਚ ਜਿਹੜੀ ਡਰੱਗ ਦਾ ਧੰਦਾ ਆ, ਉਹਦੇ 'ਚ ਕੋਈ ਪੰਜਾਬੀ ਦਾ ਨਾਂ ਸੁਣਿਆ ਕਦੇ?
ਹਾਂਜੀ, ਬਥੇਰੀ ਵਾਰ ਸੁਣਿਆ, ਸਾਰੇ ਉਹ ਡਰੱਗ ਦਾ ਧੰਦਾ ਪੰਜਾਬੀ ਕਰਦੇ ਆ।
ਪੰਜਾਬੀ ਉਹਨਾਂ ਚੋਂ ਕਿਸੇ Singh ਦਾ, ਸਿੱਖ ਦਾ ਵੀ ਨਾਂ ਸੁਣਿਆ?
ਨਹੀਂ, ਇੱਦਾਂ ਤਾਂ ਨਹੀਂ ਮੈਂ ਕਹਿ ਸਕਦਾ, ਪੰਜਾਬੀ ਦਾ ਕਹਿ ਸਕਦਾ, ਇੱਦਾਂ ਹੁਣ ਮੈਂ ਕੀ ਕਹਿ ਸਕਦਾ।
ਨਹੀਂ, Singh Singh ਤਾਂ ਨਾਮ ਤਾਂ ਹੋਊਗਾ ਨਾ Singh ਪੰਜਾਬੀਆਂ ਦੇ।
ਨਹੀਂ, Singh ਤਾਂ ਨਾਮ ਦੱਸੋ, ਤੁਸੀਂ ਵੀ Harnek Singh ਹੀ ਆ, ਤੁਹਾਡਾ ਨਾਂ ਦੇ ਮਗਰ Singh ਲੱਗਦਾ।
ਹਾਂ, ਓਕੇ, ਹਾਂ, ਨਹੀਂ ਚਲੋ, ਨਹੀਂ ਨਹੀਂ, ਮੈਂ ਉਹ ਮੈਂ ਤਾਂ ਉਹਦਾ ਵੈਸੇ ਸਿੰਪਲ ਪੇ ਤੁਸੀਂ
ਤੁਸੀਂ ਤੁਸੀਂ ਮੇਰੀ ਮੇਰੀ ਗੱਲ ਤਾਂ ਸੁਣੋ, ਤੁਸੀਂ ਤੁਸੀਂ ਆਪਣੇ Dasam Granth ਨੂੰ ਮੰਨਦੇ ਨਹੀਂ, ਤੁਸੀਂ ਵੀ ਆਪਣੇ ਨਾਂ ਦੇ ਪਿੱਛੇ Singh ਲਾਏ ਹੋ ਆ, ਤੁਹਾਨੂੰ ਕਿਹੜੇ ਗੁਰੂ ਨੇ ਕਿਹਾ ਸੀ Singh ਲਾ ਲਓ ਨਾਂ ਦੇ ਪਿੱਛੇ?
ਆਪਾਂ ਆਪਾਂ ਮੈਂ ਮੇਰਾ ਮੰਨ ਲਾ ਤੂੰ ਮੇਰਾ ਨਾਂ Harnek ਨਾਮ ਰੱਖਦੇ ਅੱਜ, ਹਰਾਮ ਰੱਖਦੇ ਅੱਜ ਤੋਂ, ਪਰ ਜਿਹੜੀ ਆਪਾਂ
ਨਹੀਂ ਨਹੀਂ, ਮੈਂ ਰੱਖਣਾ ਨਹੀਂ, ਤੁਸੀਂ ਨਾਮ ਰੱਖਿਆ Harnek Singh, ਤੁਹਾਡਾ ਨਾਂ Harnek Singh ਆ, ਮੈਂ ਰੱਖਣਾ ਗੱਲ ਹੀ ਆ।
ਵੀਰੇ ਦੇਖ ਵੀਰੇ ਤੈਂ ਪੁੱਛਿਆ ਵੀਰੇ ਤੈਂ ਪੁੱਛਿਆ ਡਰੱਗ ਬਾਰੇ ਸਵਾਲ, ਜੇ ਆਪਾਂ ਉਹਦੇ ਤੇ ਗੱਲ ਕਰਕੇ ਫਿਰ ਇਹ ਤੇ ਮੈਂ ਸਿੰਪਲ ਪੁੱਛਿਆ ਸੀ, ਤੁਸੀਂ ਕਹਿ ਦਿਓ ਮੈਨੂੰ ਨਹੀਂ ਪਤਾ, ਗੱਲ ਮੁੱਕ ਗਈ ਗੱਲ।
ਤੁਹਾਡਾ ਨਾਂ Harnek Harnek Singh ਹੈਗਾ ਕਿ ਨਹੀਂ ਹੈਗਾ? ਹਾਂਜੀ ਹਾਂਜੀ, ਚਲੋ ਤੁਸੀਂ ਕਰੋ, ਹਾਂਜੀ ਗੱਲਬਾਤ।
ਮੈਂ ਤੈਨੂੰ New Zealand ਵਿੱਚ ਦੱਸਦਾ,
ਹਾਂਜੀ ਚਲੋ ਦੱਸੋ। ਹਾਂਜੀ ਦੱਸੋ।
New Zealand ਦੇ ਵਿੱਚ ਅਕਾਲ ਤਖਤ ਦੇ ਜਥੇਦਾਰ ਨਾਲ ਜਿਨ੍ਹਾਂ ਦੀਆਂ ਫੋਟੋ ਆ,
ਅੱਛਾ ਜੀ,
ਜਿਨ੍ਹਾਂ ਦੀਆਂ ਅਕਾਲੀ ਦਲ ਦੇ ਪ੍ਰਧਾਨ ਨਾਲ ਫੋਟੋ ਆ,
ਠੀਕ ਹੈ ਜੀ,
ਜਿਨ੍ਹਾਂ ਦੀਆਂ ਧੁੰਮੇ ਹੁਣਾਂ ਨਾਲ ਫੋਟੋ ਆ,
ਠੀਕ ਹੈ ਜੀ,
ਉਹ ਪਰਿਵਾਰ ਤਿੰਨ ਤਿੰਨ ਕੁਆਂਟਲ ਨਸ਼ਾ ਕੈਨੇਡਾ ਤੋਂ ਲਿਆ ਕੇ New Zealand ਵੰਡਣ ਦੇ ਵਿੱਚ ਫੜੇ ਹੋਏ ਆ।
ਠੀਕ ਹੈ ਜੀ।
ਜਿਹੜੀ ਗੱਲ ਤੁਸੀਂ ਵੀਰਾ ਕਰਦੇ ਆ ਪੰਜਾਬ ਦੇ ਵਿੱਚ ਨਸ਼ੇ ਦੀ, ਉਹਦੇ ਵਿੱਚ ਵਿਕਰਮ ਮਜੀਠੀਏ ਦਾ ਨਾਂ ਆਉਂਦਾ ਰਿਹਾ, ਬਾਦਲਾਂ ਦਾ ਨਾਂ ਆਉਂਦਾ ਰਿਹਾ, ਬਲਟੋਹੇ ਨਾਲ ਦਾ ਨਾਂ ਆਉਂਦਾ ਰਿਹਾ।
ਹਾਂਜੀ।
ਜਿੰਨੇ Dasam Granth ਨੂੰ ਮੰਨਣੇ ਵਾਲੇ ਆ, ਉਹ ਚੋਂ ਨੱਬੇ ਪਰਸੈਂਟ ਨਸ਼ਾ ਵੰਡਣੇ ਵਾਲੇ, ਕਿਸੇ ਡਰੱਗ ਡੀਲਰ ਦਾ ਨਾਂ ਲੈ ਦਿਓ।
ਅੱਛਾ ਜੀ, ਸਾਰਿਆਂ ਨਾਲ ਲੈ ਲਓ ਫਿਰ, ਸਾਰੇ ਮੰਨਣ ਵਾਲੇ ਆ।
ਰੁਕ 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 ਜਾਓ, ਰੁਕ ਜਾਓ।
ਹਾਂਜੀ, ਰੁਕ ਗਿਆ, ਰੁਕ ਗਿਆ ਜੀ।
ਜੇ ਅਸੀਂ ਪੰਜਾਬ ਦੇ ਵਿੱਚ ਪਹਿਲਾਂ ਤਾਂ ਕਾਂਗਰਸ ਦਾ ਇੰਡੀਆ ਚ ਰਾਜ ਰਿਹਾ,
ਹਾਂਜੀ ਰਿਹਾ।
ਕਾਂਗਰਸ ਦੇ ਵੇਲੇ ਸਾਰਿਆਂ ਨੂੰ ਪਤਾ ਕਿ ਗਿਆਨੀ ਜੈਲ Singh ਦੇ ਨਾਲ ਭਿੰਡਰਾਂ ਵਾਲੇ ਦੇ ਕਿੰਨੇ ਚੰਗੇ ਸੰਬੰਧ ਸੀ।
ਅੱਛਾ ਜੀ, ਉਹ ਕਿਉਂ, ਤੁਹਾਨੂੰ ਕਿੱਦਾਂ ਪਤਾ ਜੀ?
ਉਹ ਉਹ ਆਪਾਂ ਉੱਥੇ ਬਾਅਦ ਚ ਜਾਂਦੇ ਹਾਂ, ਰੁਕ।
ਚਲੋ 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 ਠੀਕ ਹੈ ਜੀ, ਅੱਗੇ ਚਲੋ।
YouTube। ਅੱਛਾ, ਹੁਣ ਹੁਣ ਮੋਦੀ ਭਾਜਪਾ ਦਾ, ਮੋਦੀ ਹੁਣਾਂ ਦਾ ਰਾਜ ਆ।
ਚਲੋ ਅੱਗੇ ਚਲੋ। ਹਾਂਜੀ, ਹੁਣ ਮੋਦੀ ਹੋਣਾ, ਹਾਂਜੀ ਰਾਮ ਰਾਜ ਦਾ।
ਹੁਣ ਬਾਦਲਾਂ ਦੀ ਤੇ ਟਕਸਾਲ ਦੀ ਉਹਨਾਂ ਨਾਲ ਕਿੰਨੀ ਸਾਂਝ ਆ?
ਅੱਛਾ ਜੀ, ਠੀਕ ਹੈ ਜੀ।
ਬਾਦਲ ਆਪ ਕਿੰਨੀ ਵਾਰ ਪੰਜਾਬ 'ਚ ਮੁੱਖ ਮੰਤਰੀ ਰਿਹਾ
ਹਾਂਜੀ ਰਿਹਾ।
ਔਰ ਹਰ ਵਾਰੀ ਚੁਰਾਸੀ ਤੋਂ ਬਾਅਦ ਦਮਦਮੀ ਟਕਸਾਲ ਦੀ ਬਾਦਲਾਂ ਦੇ ਨਾਲ ਅਨਕੰਡੀਸ਼ਨਲ ਸਾਂਝ ਰਹੀ ਆ।
ਹਾਂਜੀ ਰਹੀ ਹੈ, ਬਿਲਕੁਲ ਰਹੀ ਆ।
ਫਿਰ ਨਸ਼ੇ ਦਾ ਦੋਸ਼ ਕਿਹਨੂੰ ਦੇਣਾ ਆ?
ਤੁਸੀਂ ਸਾਰਿਆਂ ਦੇ ਦਿਓ, ਬਾਰਾਂ ਦੇ ਦਿਓ, ਕਾਰਾਂ ਦੇ ਦਿਓ, ਮੈਂ ਤੁਹਾਨੂੰ ਮਨਾ ਥੋੜਾ ਕੀਤਾ ਤੁਸੀਂ ਨਾ ਦਿਓ।
ਨਹੀਂ ਨਹੀਂ ਫਿਰ ਨਹੀਂ, ਤੂੰ ਭਰਾਵਾ ਤੂੰ ਮੈਨੂੰ ਪੁੱਛਣ ਆ ਗਿਆ, ਮੈਂ ਤਾਂ ਤੈਨੂੰ ਪੁੱਛਦਾ। ਇਹਨਾਂ ਦਾ ਤਾਂ ਵੰਡਿਆ ਆ ਪੰਜਾਬ।
ਨਹੀਂ ਤੁਸੀਂ
ਦੇਖ, ਜੇ ਤਾਂ ਗੱਲ ਸੁਣਨੀ ਆ ਫਿਰ ਮੈਨੂੰ ਆਪਣੀ ਗੱਲ ਕਰਨ ਦਿਆ ਕਰ, ਫੇਰ ਬੋਲਿਆ ਕਰ, ਠੀਕ ਆ?
ਮੇਰੇ ਰੇਡੀਓ ਤੇ ਆ ਕੇ ਤੂੰ ਨਾ ਗੱਲ ਕਰ, ਮੈਂ ਤੁਹਾਡੀ ਗੱਲ ਸੁਣਦਾ ਆ।
ਆ ਦੇਖ ਫੇਰ, ਦੇਖ ਫਿਰ ਤੂੰ ਹੁਣ ਤੂੰ ਜੇ ਔਕਾਤ ਦਿਖਾਉਣੀ ਆ ਫਿਰ ਫਿਰ ਤਾਂ ਮੈਨੂੰ ਕਹਿਣਾ ਪੈਣਾ ਵੀ ਜਾ ਭਰਾਵਾ ਦਫਾ ਹੋ। ਆਪਣੇ ਫੇਸਬੁੱਕ ਤੇ ਵੀਡੀਓ ਲਾ ਕੇ ਜਿਹੜੀ ਗੱਲ ਕਰਨੀ ਕਰਦੇ। ਜੇ ਤੂੰ ਸਵਾਲ ਪੁੱਛਿਆ ਮੈਨੂੰ, New Zealand ਦੇ ਵਿੱਚ ਕਿਸੇ ਵੀ ਕਮੇਟੀ ਵਾਲੇ ਨੂੰ, ਟਰੰਗੇ ਗੁਰਦੁਆਰੇ ਕਮੇਟੀ ਦਾ ਮੈਂਬਰ ਆ ਜਿਹਦੇ ਤੇ ਕਿੰਨੇ ਠੇਕੇ ਆ ਔਰ ਡੇਢ ਮਿਲੀਅਨ ਉਹਦੇ ਤੇ ਲੇਬਰ ਦੇ ਨਾਲ ਧੋਖਾ ਕਰਨ ਦਾ ਫਾਈਨ ਹੋਇਆ ਉਹਨੂੰ। New Zealand ਦੇ ਵਿੱਚ ਕਿਹੜੇ ਗੁਰਦੁਆਰੇ ਦੀ ਕਮੇਟੀ ਆ ਜਿਹਦੇ ਵਿੱਚ ਸ਼ਰਾਬ ਵੇਚਣ ਵਾਲਾ ਮੈਂਬਰ ਨਹੀਂ ਹੈਗਾ? ਕੈਨੇਡਾ ਦੇ ਵਿੱਚ ਨਹੀਂ ਹੋਣਗੇ ਤੁਹਾਡੇ ਕੋਲ ਇਦਾਂ ਦੇ? ਕਿਸੇ ਇੱਕ ਗੁਰਦੁਆਰੇ ਦਾ ਨਾਂ ਦੱਸੋ ਜਿਹਦੇ ਬਾਦਲਾਂ ਨਾਲ ਸੰਬੰਧ ਨਹੀਂ, ਜਿਹਦੇ ਜਥੇਦਾਰਾਂ ਨਾਲ ਸੰਬੰਧ ਨਹੀਂ, ਜਿਹੜੇ ਗੁਰਦੁਆਰੇ 'ਚ ਪਿੰਦਰਪਾਲ ਨਹੀਂ ਆਉਂਦਾ। ਉਹੀ ਬੰਦੇ ਤਾਂ ਡਰੱਗ ਉੱਥੇ ਡੀਲਾਂ ਕਰਦੇ ਆ। ਜੇ ਨਸ਼ਾ ਸਾਡੇ ਲਈ ਸਮੱਸਿਆ ਆ ਤੇ ਅਸੀਂ ਬਾਹਰਲੇ ਮੁਲਕਾਂ 'ਚ ਆ ਕੇ ਉਹ ਸਟੋਰ ਖਰੀਦ ਕੇ ਸ਼ਰਾਬਾਂ ਤੇ ਬੀਅਰ ਕਿਉਂ ਵੇਚਦੇ ਆ? ਜੇ ਅਸੀਂ ਬਾਹਰਲੇ ਮੁਲਕਾਂ 'ਚ ਵੇਚ ਕੇ ਠੇਕੇ, ਮੈਂ ਦੋ ਹਫ਼ਤੇ ਪਹਿਲਾਂ ਵੀ ਗੱਲ ਕੀਤੀ ਸੀ ਵੀ ਸਾਡੇ ਇੱਥੇ ਠੇਕੇ ਖੋਲ੍ਹ ਕੇ ਉਹ ਦਾਅਵਾ ਇਹ ਕਰਦੇ ਆ ਵੀ ਅਸੀਂ ਤਾਂ ਸਾਰਾ ਦਿਨ ਠੇਕੇ ਤੇ ਸੁਖਮਨੀ ਸਾਹਿਬ ਦਾ ਪਾਠ ਸੁਣਦੇ ਆ, ਪਰ ਨਸ਼ਾ ਤਾਂ ਵੇਚ ਰਹੇ ਆ ਨਾ, ਵੰਡ ਰਹੇ ਆ, ਇੱਥੇ ਦੀ ਕਮਿਊਨਿਟੀ ਦਾ ਸੱਤਿਆਨਾਸ਼ ਤਾਂ ਮਾਰ ਰਹੇ ਆ। ਜਿਹੜੇ ਸ਼ਹਿਰ 'ਚ ਇੱਕ ਠੇਕਾ ਸੀ, ਜਿਹੜੇ ਜਿਹੜੀ ਸਟਰੀਟ ਤੇ ਇੱਕ ਠੇਕਾ ਸੀ, ਉੱਥੇ ਚਾਰ ਚਾਰ ਖੋਲ੍ਹ ਦਿੱਤੇ, ਹਰ ਡੇਢ ਕਿਲੋਮੀਟਰ ਦੇ ਉੱਤੇ ਜਾ ਕੇ ਠੇਕਾ ਖੋਲ੍ਹ ਦਿੱਤਾ। ਜੇ ਤੁਸੀਂ ਇਹ ਨਹੀਂ ਸਮਝਣਾ ਤਾਂ ਤੁਹਾਡਾ ਬਕਵਾਸ ਸੁਣਨੇ ਨੂੰ ਥੋੜ੍ਹਾ ਅਸੀਂ ਬੈਠਾਂਗੇ ਇੱਥੇ।
ਇਹ ਫੈਸਲਾ ਤੁਸੀਂ ਕਰੋਗੇ ਵੀ Harnek ਦੇ ਨਾਲ ਨਾਲ Singh ਕਿਉਂ ਆ? ਤੈਨੂੰ ਤਾਂ ਤੈਨੂੰ ਤਾਂ ਭਰਾਵਾ ਮੈਂ ਸਿੰਪਲ ਸਵਾਲ ਪੁੱਛਿਆ ਸੀ ਕਿ ਜੇ ਕੈਨੇਡਾ ਦੇ ਵਿੱਚ ਤੇਰੇ ਆਲੇ ਦੁਆਲੇ Singh ਨਾਂ ਵਾਲੇ ਨਸ਼ਿਆਂ ਦੇ ਵਿੱਚ, ਭੰਗ ਦੀ ਖੇਤੀ ਦੇ ਵਿੱਚ, ਡਰੱਗ ਦਾ ਟਰਾਂਸਪੋਰਟੇਸ਼ਨ ਦੇ ਵਿੱਚ ਫਸੇ ਹੋਏ ਆ, ਤੇ ਪੰਜਾਬ ਦੇ ਬਾਰੇ ਗੱਲ ਕਾਹਤੇ ਕਰਦੇ ਆ? ਉੱਥੇ ਵੀ ਤਾਂ ਤੁਹਾਡੇ ਵਰਗੇ ਹੀ ਆ ਨਾ। ਭਿੰਡਰਾਂ ਵਾਲੇ ਦੇ ਗਿਆਨੀ ਜੈਲ Singh ਨਾਲ ਸੰਬੰਧਾਂ ਦੇ ਬਾਰੇ ਮੈਂ ਦੱਸਾਂ ਤੁਹਾਨੂੰ? ਪੰਜਾਬ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਕਿੰਨੇ, ਅੰਮ੍ਰਿਤਸਰ ਦੇ ਗੁਰਦਾ ਆਲੇ ਦੁਆਲੇ ਗੁਰਦਾਸਪੁਰ ਕਿੰਨੇ ਐਮਪੀਆਂ ਦੀ ਸਪੋਰਟ ਦੇ ਲਈ ਸ਼ਰੇਆਮ ਭਿੰਡਰਾਂ ਵਾਲਾ ਖੜਾ ਹੋਇਆ ਸੀ। ਇਹ ਅੱਜ ਕਿਸ ਤੋਂ ਗੁੱਝਾ ਹੋਇਆ ਥੋੜੀ ਆ। ਉਹਨੂੰ ਤੁਸੀਂ ਬਸ ਆ ਕੇ ਪੰਜਾਬ ਦੇ ਨਸ਼ਿਆਂ ਪਰ ਅੰਮ੍ਰਿਤਪਾਲ ਵਾਂਗ ਬਕਵਾਸ ਕਰਨ ਲੱਗ ਪਾਓ ਨਾ। ਕੋਈ ਕੋਈ ਕਿਸੇ ਨੂੰ ਨਸ਼ੇ ਦੇ ਵਿੱਚ ਸਿੱਟ ਨਹੀਂ ਸਕਦਾ, ਕੋਈ ਨਸ਼ੇ ਤੋਂ ਬਚਾ ਨਹੀਂ ਸਕਦਾ। ਜ਼ਮੀਨਾਂ ਦੇ ਉੱਤੇ ਕਰਜ਼ੇ ਲੈ ਕੇ ਜੇ ਅਸੀਂ ਪੰਜ ਲੱਖ ਦਾ ਟਰੈਕਟਰ ਲੈ ਕੇ ਉੱਤੇ ਢਾਈ ਲੱਖ ਦੇ ਬੂਫਰ ਲਾ ਲਾ ਕੇ ਵੱਡੇ ਵੱਡੇ ਟਾਇਰ, ਚਾਲੀ ਚਾਲੀ ਲੱਖ ਦੀਆਂ ਗੱਡੀਆਂ, ਜ਼ਮੀਨਾਂ ਤੇ ਕਰਜ਼ੇ ਨਾਲ ਗੱਡੀਆਂ ਲੈ ਕੇ ਜੇ ਅਸੀਂ ਖੁਦਕੁਸ਼ੀਆਂ ਵਾਲੇ ਰਾਹ ਪੈਂਦੇ ਹਾਂ, ਤੇ ਉਹਦੇ 'ਚ ਸਰਕਾਰਾਂ ਨੂੰ ਦੋਸ਼ੀ ਨਾ ਠਹਿਰਾਈਏ ਬਾਈ, ਲਾਈਫ ਸਟਾਈਲ ਬਦਲੀਏ। ਇਹਨਾਂ ਮੁਲਕਾਂ 'ਚ ਆ ਕੇ ਪੰਜਾਬੀਆਂ ਨੂੰ ਪਤਾ ਨਹੀਂ ਲੱਗਾ ਵੀ ਆਪਣੀ ਤਨਖਾਹ ਤੋਂ ਵੱਧ, ਆਪਣੀ ਕਮਾਈ ਤੋਂ ਵੱਧ ਮੈਂ ਕਰਜ਼ਾ ਲਊਂਗਾ ਤਾਂ ਬੈਂਕਰਪਟ ਹੋਊਂਗਾ। Punjab 'ਚ ਇਹ ਅਕਲ ਕਾਹਤੇ ਨਹੀਂ ਆਈ? ਇਹੀ ਤਕਲੀਫ ਵੀਹ ਸੌ ਵੀਹ ਦੇ ਵਿੱਚ ਕਿਸਾਨ ਮੋਰਚੇ ਵੇਲੇ ਹੋਈ ਸੀ। ਜੇ ਕਿਤੇ ਉਹਨੂੰ ਉਸ ਨੁਕਤੇ ਨੂੰ ਸਮਝ ਲੈਂਦੇ ਅਸੀਂ ਕਿ ਜਿਨ੍ਹਾਂ ਨੇ ਉਹ ਕਾਨੂੰਨ ਬਣਾਏ ਆ, ਜਿਹੜੇ ਖੇਤੀਬਾੜੀ ਬਿੱਲ ਦੀ ਗੱਲ ਕਰਦੇ ਸੀ, ਉਹ ਆਮ ਲੋਕਾਂ ਦੇ ਫਾਇਦੇ ਲਈ ਆ ਜਾਂ ਨੁਕਸਾਨ ਲਈ ਆ। ਹੁਣ ਟਾਈਮ ਨਹੀਂ, ਕਿਸੇ ਵੇਲੇ ਸਬੱਬ ਬਣਿਆ ਤਾਂ ਉੱਥੇ ਤੱਕ ਵੀ ਆਪਾਂ ਜਾਵਾਂਗੇ, ਉਹਨਾਂ ਨੂੰ ਡਿਸਕਸ ਕਰਾਂਗੇ। ਪਰ ਪਹਿਲਾਂ ਸਾਡੇ ਨਾਲ WhatsApp ਤੋਂ ਇੱਕ ਸਰੋਤੇ ਆ ਜੀ, ਤੁਸੀਂ ਵੀ ਕਰ ਲਓ ਗੱਲ। ਹਾਂਜੀ, ਔਨ ਏਅਰ ਆ ਜੀ ਤੁਸੀਂ। ਹੈਲੋ ਹੈਲੋ ਜੀ, ਤੁਸੀਂ WhatsApp ਤੋਂ ਔਨ ਏਅਰ ਆ?
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਠੀਕ ਹੈ ਜੀ।
ਇਹ ਆਇਆ ਸੀ ਅਠਾਰਾਂ ਪਲੱਸ ਵਾਲਾ।
ਹਾਂ,
ਬਕਵਾਸ ਕਰਨ ਡਿਆ ਸੀ, ਮੈਂ ਕਿਹਾ ਫੋਨ ਹੀ ਕਰੀਏ।
ਨਹੀਂ ਨਹੀਂ, ਕੋਈ ਉਹ ਤਾਂ ਜੀ ਕੋਈ ਨਹੀਂ, ਉਹਨਾਂ ਨੂੰ ਤਾਂ ਬਸ ਸਿੱਧਾ ਆਇਆ ਪਈ ਉਹ। ਵੈਸੇ ਵੀ ਨਾ ਮੈਂ ਤਾਂ ਦੀਪ ਸਿੱਧੂ ਦੇ ਬਾਰੇ ਵੀ ਦੇਖਿਆ, ਅੰਮ੍ਰਿਤਪਾਲ ਬਾਰੇ ਵੀ ਦੇਖਿਆ, ਜਿੰਨੇ ਨਾ ਬੰਦੇ ਮੇਰੇ ਆਲੇ ਦੁਆਲੇ ਮੇਰੀ ਵਾਕਫੀ ਦੇ ਵਿੱਚ ਉਹਦੀ ਸਪੋਰਟ ਕਰਨੇ ਵਾਲੇ ਆ, ਉਹਦੇ ਵਿੱਚੋਂ ਬਹੁਤ ਗਿਣਤੀ ਵਿਹਲੜਾਂ ਦੀ, ਕੰਮਚੋਰਾਂ ਦੀ, ਨਿਕੰਮਿਆਂ ਦੀ, ਫੁਕਰਿਆਂ ਦੀ, ਠੀਕ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹੂੰ ਹੂੰ ਹੂੰ।
ਤੁਸੀਂ ਦੋ ਮਿੰਟ ਉਹਨਾਂ ਨਾਲ ਗੱਲ ਕਰ ਲਓ, ਕਿਸੇ ਗੱਲ ਦਾ ਜਵਾਬ ਨਹੀਂ ਹੁੰਦਾ ਉਹਨਾਂ ਦੇ ਕੋਲ।
ਹਾਂ, ਇੱਕ ਮਿੰਟ ਵੀ ਨੀ ਕੱਢਦੇ, ਆਪਣੀ ਔਕਾਤ ਤੇ ਆ ਜਾਂਦੇ ਨੇ।
ਨਹੀਂ ਪਰ ਤੁਸੀਂ ਤੁਹਾਨੂੰ ਤੁਹਾਨੂੰ ਪੰਜਾਬ ਦੇ ਵਿੱਚ ਤੁਸੀਂ ਨਾਂ ਤਾਂ ਲਓ ਕਿਹੜੇ ਕਿਹੜੇ। ਜੇ ਪੰਜ ਵੜਹੁਣਾਂ ਦੀ ਗੱਲ ਕਰਦੇ ਆ, ਉਹ ਵੀ ਕੈਰੋਂ ਵਰਗਿਆਂ ਦੀਆਂ ਗੱਡੀਆਂ 'ਚ ਘੁੰਮਦੇ ਸੀ।
ਹਾਂਜੀ ਹਾਂਜੀ।
ਜੇ ਜੇ ਅੱਜ ਤੁਸੀਂ ਰੌਲਾ ਪਾਉਣ ਲੱਗੇ ਹੋ ਆ ਵੀ Emm Pee ਬਣ ਕੇ, ਐਮ ਐਲ ਏ ਬਣ ਕੇ ਸਰਕਾਰ, ਹੁਣ ਜਦੋਂ ਭਗਵੰਤ ਮਾਨ ਦੀ ਸਰਕਾਰ ਬਣੀ ਆ ਉਦੋਂ ਇਹਨੇ ਕਿੰਨਾ ਜ਼ੋਰ ਲਾਇਆ ਵੀ ਪੰਜਾਬ ਸਾਡੀ ਸਰਕਾਰ ਆਵੇ। ਇਹਨਾਂ ਨੂੰ ਪੁੱਛੇ ਵੀ ਜਦੋਂ ਇੰਡੀਆ ਦੀ ਸਰਕਾਰ ਭਿੰਡਰਾਂ ਵਾਲੇ ਨੂੰ ਇੱਕ ਅਰਬ ਡਾਲਰ ਵੀ ਦਿੰਦੀ ਸੀ ਅਮਰੀਕਾ ਦਾ, ਤੇ ਉਹਨੂੰ ਪੰਜਾਬ ਦਾ ਮੁੱਖ ਮੰਤਰੀ ਵੀ ਬਣਾਉਂਦੀ ਸੀ, ਉਦੋਂ ਸਰਕਾਰ ਕਿਉਂ ਨਹੀਂ ਸਾਂਭੀ?
ਬਿਲਕੁਲ। ਸਹੀ ਗੱਲ ਹੈ ਜੀ।
ਜਦੋਂ ਸਿਮਰਨਜੀਤ Singh ਮਾਨ ਸਮੇਤ ਸੰਯੁਕਤ ਅਕਾਲੀ ਦਲ ਦੇ ਤੇਰਾਂ ਦੇ ਤੇਰਾਂ Emm Pee ਪੰਜਾਬ ਤੋਂ ਜਿੱਤ ਕੇ ਦਿੱਲੀ ਬਹਿ ਗਏ ਸੀ,
ਹਾਂ ਹਾਂ ਹਾਂ।
ਉਹ ਤੋਂ ਦੋ ਸਾਲ ਬਾਅਦ, ਤਿੰਨ ਸਾਲ ਬਾਅਦ ਜਦੋਂ ਪੰਜਾਬ ਦੇ ਵਿੱਚ ਇਲੈਕਸ਼ਨ ਹੋਣ ਲੱਗੀ, ਉਦੋਂ ਇਲੈਕਸ਼ਨ ਕਿਉਂ ਨਹੀਂ ਲੜੀ?
ਸਹੀ ਗੱਲ ਹੈ ਜੀ।
ਹੁਣ ਅੱਜ ਬਲੈਕ ਥੰਡਰ ਦੀਆਂ ਸਫਾਈਆਂ ਦਿੰਦੇ ਦਿੰਦੇ ਵੀ ਕਹਿੰਦੇ ਜੀ ਇਹ ਸਰਕਾਰਾਂ ਨੇ ਅਫਵਾਹ ਉਡਾਈ ਆ। ਕੀ ਗੱਲ ਭਾਈ, ਉੱਥੇ ਕੈਮਰੇ ਦੇ ਉੱਤੇ ਖਬਰਾਂ ਦੇ ਵਿੱਚ ਉਹਨਾਂ ਨੇ ਪ੍ਰਸ਼ਾਦ ਵਾਲੇ ਬਾਟਿਆਂ 'ਚ ਕੀਤੀ ਹੋਈ ਟੋਇਲਟ ਦਿਖਾ ਦਿੱਤੀ ਸੀ ਦਰਬਾਰ ਸਾਹਿਬ ਦੇ ਅੰਦਰੋਂ।
ਉਸ ਗੱਲ ਨੂੰ ਨੀ ਨਾ ਮੰਨਦੇ ਆ।
ਸਰਜੀਤ Singh ਪੈਂਟੇ ਵਰਗਿਆਂ ਦੀ ਛਤਰ ਛਾਇਆ ਦੇ ਥੱਲੇ ਕਿੰਨੇ ਬੰਦੇ ਟੌਰਚਰ ਹੋਏ ਉੱਥੇ ਪਰਕਰਮਾਂ ਦੇ ਵਿੱਚ ਕਿੰਨੇ।
ਹੂੰ। ਹਾਂਜੀ ਹਾਂਜੀ।
ਇਹ ਨਹੀਂ ਹੈ ਕਿ ਪਰਕਰਮਾਂ 'ਚ ਬਿਠਾਲ ਕੇ ਬੈਠਾ ਕੋਈ ਬੰਦਾ ਪੈਸੇ ਲੈ ਲੈਂਦਾ ਸੀ, ਸਾਰਿਆਂ ਨੂੰ ਪਤਾ ਕਿ ਪਰਕਰਮਾਂ ਦੇ ਅੰਦਰ ਟੌਰਚਰ ਸੈਂਟਰ ਬਣਾਏ ਹੋਏ ਸੀ ਇਹਨਾਂ ਨੇ।
ਹਾਂਜੀ ਹਾਂਜੀ ਹਾਂਜੀ।
ਉੱਥੇ ਬੰਦਿਆਂ ਨੂੰ ਚੱਕ ਕੇ ਰਣਜੋਤ Singh ਨੇ ਸਾਨੂੰ ਆਪ ਉਹਦੇ ਬਾਰੇ ਕਿਸੇ ਨੇ ਪੈਂਟੇ ਹੋਣਾ ਕੋਈ ਸ਼ਿਕਾਇਤ ਕਰਦੀ ਸੀ, ਉਹਨੇ ਦੱਸਿਆ ਸੀ ਸਾਨੂੰ ਕਿ ਕਮਰੇ 'ਚ ਕਿੱਦਾਂ ਉਹਨੂੰ ਇੱਕ ਦੋ ਇੱਦਾਂ ਬਹੁਤ ਨੇੜੇ ਨੇੜੇ ਦੋ ਕੰਧਾਂ ਬਣਾਈਆਂ ਸੀ, ਉਹਦੇ ਵਿੱਚ ਇੱਦਾਂ ਬਿਲਕੁਲ ਬੰਦਾ ਇੱਕ ਸਾਈਡ ਨੂੰ ਮੂੰਹ ਕਰਕੇ ਖੜ ਜਾਂਦਾ ਸੀ,
ਹੂੰ।
ਕਿੱਦਾਂ ਟੌਰਚਰ ਕਰਦੇ ਸੀ ਉਹ। ਇਹ ਇਹ ਦੋਸ਼ ਕਿਸੇ ਨੂੰ ਕਾਹਤੇ ਦਿੰਨੇ ਆ ਅਸੀਂ?
ਸਹੀ ਗੱਲ ਹੈ।
ਠੀਕ ਹੈ, ਜੇ ਸਰਕਾਰਾਂ ਦੇ ਬਾਰੇ ਸਾਨੂੰ ਲੱਗਦਾ ਆ ਵੀ ਕਰਦੀਆਂ, ਹੁਣ ਮੈਂ ਮੈਨੂੰ ਜੇ ਮੈਨੂੰ New Zealand ਦੀ ਸਰਕਾਰ ਚਾਹੇ ਵੀ ਮੈਨੂੰ ਨਸ਼ੇ ਤੇ ਲਾਉਣਾ, ਯਾਰ ਕਿੱਦਾਂ, ਕੀ ਗੱਲ,
ਸਹੀ ਗੱਲ ਹੈ।
ਮੰਨ ਲਓ ਸਸਤਾ ਕਰ ਦਊਗੇ, ਠੀਕ ਆ। ਹੁਣ ਜੇ ਮੇਰੇ ਮਨ 'ਚ ਲਾਲਚ ਆ ਗਿਆ ਵੀ ਦੋ ਸੌ ਡਾਲਰ ਦੀ ਚੀਜ਼ ਲੈ ਕੇ ਵੀਹ ਹਜ਼ਾਰ ਦੀ ਵਿਕਣੀ ਆ,
ਹਾਂਜੀ। ਬਿਲਕੁਲ।
ਹਨਾ, ਔਰ ਪੰਜਾਬ ਦੇ ਵਿੱਚ ਵੀ ਇਦਾਂ ਹੀ ਆ,
ਸਹੀ ਗੱਲ ਹੈ ਜੀ।
ਜਿਨ੍ਹਾਂ ਨੇ ਚਾਲੀ ਚਾਲੀ ਲੱਖ ਦੀਆਂ ਗੱਡੀਆਂ 'ਚ ਘੁੰਮਣਾ, ਜੇ ਉਹਨਾਂ ਨੂੰ ਪਤਾ ਲੱਗਦਾ ਵੀ ਲੀਡਰਾਂ ਦੇ ਨਿਆਣੇ ਆ ਦੋ ਦੋ ਕਿਲੋ ਫੀਮ ਵੇਚ ਕੇ ਇੰਨੇ ਅਮੀਰ ਹੋਈ ਜਾਂਦੇ ਆ,
ਪਤਾ ਸਭ ਇਹਨਾਂ ਨੂੰ, ਬੋਲਦੇ ਨੀ ਇੱਥੇ ਬਸ ਇਹ।
ਨਹੀਂ, ਆਪੇ ਹੀ ਆਪੇ ਹੀ ਭਾਈ ਤੁਸੀਂ ਅੰਮ੍ਰਿਤਪਾਲ ਦੇ ਨਾਲੇ ਨਾਲ ਰਹਿਣੇ ਵਾਲੇ ਬੰਦਿਆਂ ਨੂੰ ਤੁਸੀਂ ਪੁੱਛ ਕੇ ਤਾਂ ਦੇਖੋ ਕਿ ਕਿੰਨੇ ਜਣਿਆਂ ਨੂੰ ਘਰੋਂ ਉਹ ਇਹ ਕਹਿ ਕੇ ਲੈ ਕੇ ਗਏ ਆ ਘਰਦਿਆਂ ਕੋਲੋਂ ਵੀ ਇਹਦਾ ਨਸ਼ਾ ਛਡਾਵਾਂਗੇ,
ਸਭ ਪਤਾ ਸਭ। ਨਾ ਉੱਥੇ ਉਲਟਾ ਹੋਰ ਲਾ।
ਉੱਥੇ ਜਾ ਕੇ ਗੋਲੀਆਂ ਦਿੰਦੇ ਰਹੇ ਆ।
ਸਹੀ ਗੱਲ ਹੈ ਜੀ, ਉੱਥੇ ਦੂਜਾ ਨਸ਼ਾ ਦੇ ਦਿੰਦੇ ਹਨ।
ਯਾ ਤੇ ਤੁਸੀਂ ਤੇ ਪੰਜਾਬ ਦੇ ਨਸ਼ਿਆਂ ਬਾਰੇ ਬੋਲੋ ਭਾਈ, ਕਿਤੇ ਵੀ ਹੈਗਾ ਉਹਨੂੰ ਸਿੱਧਾ ਕਿਸੇ ਹੋਰ ਨੂੰ ਦੋਸ਼ ਦੇ ਕੇ ਤੁਸੀਂ ਬਰੀ ਨਹੀਂ ਹੋ ਸਕਦੇ।
ਹਾਂਜੀ। ਹਾਂ, ਹੁਣ ਅੰਨੇ ਅੰਨੇ ਹੋਏ ਨੇ ਉਹਨੂੰ ਜਿਹੜਾ ਇਲੈਕਸ਼ਨ ਤੇ ਖਿਲਾਰਨ ਨੇ ਇਹ ਸਰਕਾਰ, ਹੁਣ ਇਹਨਾਂ ਨੂੰ ਪਤਾ ਨਹੀਂ ਲੱਗਦਾ ਪਿਆ।
ਨਹੀਂ ਨਹੀਂ, ਇੰਨਾ ਇੰਨਾ ਸਿੱਧਾ ਨਹੀਂ ਹੈ।
ਇਹ
ਵੱਡੀ ਗੱਲ ਇਹ ਆ ਜੀ, ਜੇ ਪੰਜਾਬ ਦੇ ਵਿੱਚ ਨਸ਼ਾ ਸਾਡੇ ਲਈ ਸਮੱਸਿਆ ਆ ਤਾਂ ਘੱਟੋ ਘੱਟ ਸਿੱਖ ਕਹਾਉਣੇ ਵਾਲਿਆਂ ਨੂੰ, ਹੁਣ ਉਹ ਬੰਦੇ ਨੇ ਇਸ ਗੱਲੋਂ ਇਹ ਕਹਿ ਕੇ ਖਹਿੜਾ ਛਡਾ ਲਿਆ ਪਈ ਜੀ ਲੈ Singh ਤਾਂ ਤੂੰ ਵੀ ਰਖਾ ਲਿਆ Singh.
ਹੂੰ ਸਹੀ ਗੱਲ।
ਹੁਣ ਮੈਂ ਇੱਥੇ ਤੈਨੂੰ ਵੀਹ ਬੰਦਿਆਂ ਦੇ ਨਾਂ ਦੇ ਦਿਆਂ, ਉਹ ਮੇਰੇ ਵਰਗਿਆਂ ਨੇ Singh ਰਖਾਇਆ ਆ, ਫਿਰ ਲਾਈਏ ਉਹਨਾਂ ਦੇ ਨਾਂ ਨਾਲੋਂ Singh ਹੁਣ।
ਹਾਂ, ਹਾਂ, ਤੂੰ ਤੂੰ ਰੱਖੇਗਾ ਨਾਮ ਹੁਣ।
ਨਹੀਂ ਨਹੀਂ, ਨਾਲੇ ਚਲੋ ਜੇ ਲਾਉਣਾ ਵੀ ਆ ਵੀ ਮਜੀਠੀਏ ਦੇ ਨਾਂ ਨਾਲੋਂ ਲਾ ਲਾ ਜਰਾ ਜਾ ਕੇ ਦੇਖੀ ਗੋਡਾ ਕਿੱਦਾਂ ਰੱਖਦੇ ਧੌਣ ਤੇ ਤੁਹਾਡੀ ਤੇ।
ਹਾਂ, ਇੱਥੇ ਨਹੀਂ ਬੋਲਦੇ ਇਹਨਾਂ ਜੀ।
ਉੱਥੇ ਟਕਸਾਲ ਦਾ ਮੁਖੀ ਵੀ ਬੇਸਣ ਦੀ ਥਾਲੀ ਲੈ ਕੇ ਇਦਾਂ ਫਿਰਦਾ ਮੂਹਰੇ, ਨਾਲੇ ਸ਼ਰੇਆਮ ਪਤਾ ਵੀ ਮਜੀਠੀਏ ਦੇ ਟੱਬਰ ਦੀ ਰਾਧਾ ਸੁਆਮੀਆਂ ਨਾਲ ਰਿਸ਼ਤੇਦਾਰੀ ਆ।
ਹੂੰ ਹੂੰ, ਸਹੀ ਗੱਲ ਹੈ ਜੀ।
ਬਾਦਲਾਂ ਦਾ ਲੱਗਦਾ ਉਹ ਨਿਆਣਿਆਂ ਦਾ ਮਾਮਾ,
ਹਾਂ,
ਸੁਖਬੀਰ ਬਾਦਲ ਦਾ ਸਾਲਾ ਲੱਗਦਾ ਉਹ,
ਸਹੀ ਗੱਲ ਹੈ।
ਠੀਕ ਆ, ਰਾਧਾ ਸੁਆਮੀਆਂ ਨਾਲ ਰਿਸ਼ਤੇਦਾਰੀ ਆ।
ਹਾਂਜੀ ਹਾਂਜੀ।
ਗੁਰਿੰਦਰ Singh ਢਿੱਲੋਂ ਜਾ ਕੇ ਅਕਾਲ ਤਖਤ ਦੇ ਉੱਤੇ ਬਹਿੰਦਾ ਉੱਥੇ ਦਾ ਮੁਖੀ
ਹਾਂਜੀ ਹਾਂਜੀ। ਹਾਂਜੀ ਹਾਂਜੀ।
ਨਾ। ਐਡੇ ਤੁਸੀਂ ਹੈਗੇ ਆ, ਤੁਸੀਂ ਇੱਥੇ ਕੈਨੇਡਾ ਦੇ ਵਿੱਚ ਇੰਨਾ ਗੰਦ ਪਿਆ, ਕਰ ਲਾ ਤਾਂ ਗੱਲ ਕਿਸੇ ਨਾਲ।
ਸਭ ਮਿਲੇ ਨੇ ਆਪਸ ਵਿੱਚ। ਕੈਨੇਡਾ ਕਨੂਡਾ ਤੋਂ ਕਿੱਥੇ ਬੋਲਦਾ ਸੀ ਮੇਰੇ ਹਿਸਾਬ ਵਿੱਚ ਤੇ ਉਹ ਹੋਰ ਹੀ ਕਿਧਰੋਂ ਬੋਲਦਾ ਸੀ। ਉਹਨੇ ਜਦੋਂ ਨਾਮ ਲਿਆ ਕੈਨੇਡਾ ਦਾ, ਉਹ ਕਿੰਨੀ ਦੇਰ ਤੋਂ ਚੁੱਪ ਹੀ ਕਰ ਗਿਆ ਸੀ।
ਨਹੀਂ ਨਹੀਂ, ਠੀਕ ਆ ਵੀ ਤੁਸੀਂ ਤੁਸੀਂ ਜੋ ਵੀ ਜੋ ਵੀ ਕਰਨਾ ਭਾਈ, ਇਹ ਤਾਂ ਇਹ ਤਾਂ ਹੁਣੀਆਂ ਆ।
ਐਵੇਂ ਬੋਲ ਗਿਆ ਇੰਡੀਆ ਤੇ ਨਾ ਬੋਲਦਾ।
ਮੈਂ ਤਾਂ ਜੇ ਸ਼ੁਰੂ ਕੀਤਾ ਜਾਣੀ, ਮੇਰੇ ਤਾਂ ਬਹੁਤ ਚਿਰ ਦਾ ਆ ਵੀ Dasam Granth ਦੀ ਸਮੁੱਚੀ ਜਿਲਤ ਨੂੰ ਇੱਕ ਵਾਰੀ ਚੰਗੀ ਤਰ੍ਹਾਂ, ਹਾਂ ਜੇ ਤੁਸੀਂ ਏਦਾਂ ਅਸੀਂ ਸਾਰੇ ਚਰਿੱਤਰ ਪੜਾਂਗੇ, ਸਾਡੇ ਪੈਂਹਠ ਸੱਤਰ ਅੱਗੇ ਹੋਏ ਹੋਏ ਬਾਕੀ ਰਹਿੰਦੇ ਆ।
ਹਾਂਜੀ, ਸਹੀ ਗੱਲ ਹੈ, ਸਹੀ ਗੱਲ ਹੈ।
ਠੀਕ ਹੈ, ਇਹ ਗੁਰੂ ਗੁਰੂ ਸਾਹਿਬ ਦੇ ਨਾਂ ਨਾਲ ਤੁਸੀਂ ਕੌਣ ਹੁੰਨੇ ਆ ਜੋੜਨੇ ਵਾਲੇ ਇਹ ਗੱਲਾਂ ਹੈ ਪੰਜਾਬ ਦੇ ਬਾਰੇ?
ਬਿਲਕੁਲ ਜੀ, ਬਹੁਤ ਵਧੀਆ ਕਰ ਰਹੇ ਹੋ ਜੀ।
ਆਪ ਤਾਂ ਤੁਸੀਂ ਸਫਾਈਆਂ ਦੇਈ, ਦਸਵੇਂ ਪਾਤਸ਼ਾਹ ਦੇ ਬਾਰੇ ਸੰਤੋਖ Singh ਨੇ ਲਿਖ ਦਿੱਤਾ ਵੀ ਚਾਂਦੀ ਦੀ ਡੱਬੀ 'ਚ ਫੀਮ ਰੱਖਦੇ ਸੀ ਉਹ।
ਹਾਂਜੀ।